ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਕੱਲ੍ਹ ਸੰਪੂਰਨ ਹੋਈ ਹੈ, ਜੋ ਅੱਗੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਭਗਤਾਂ ਦੀ ਬਾਣੀ ਦੇ ਸ਼ਬਦ ਜੋ ਹਨ ਆਰੰਭ ਹੁੰਦੇ ਹਨ। ਆਓ ਸਤਿਗੁਰੂ ਜੀ ਆਸਾ ਰਾਗ ਦੇ ਵਿੱਚ ਇਹ ਬਾਣੀ ਆਰੰਭ ਕਰਦੇ ਹਨ। 475 ਅੰਗ ਤੇ ਪਾਤਸ਼ਾਹ ਜੀ ਇਹ ਬਾਣੀ ਦੀ ਆਰੰਭਤਾ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਸਤਿਗੁਰੂ ਜੀ ਬਾਣੀ ਦੀ ਆਰੰਭਤਾ ਕਰਦੇ ਹਨ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਾਤਸ਼ਾਹ ਜੀ ਮੂਲ ਮੰਤਰ ਤੋਂ, ਮੰਗਲਾਚਰਨ ਤੋਂ ਬਾਣੀ ਦੀ ਆਰੰਭਤਾ ਕਰਦੇ ਹਨ। ਉਹ ਅਕਾਲ ਪੁਰਖ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਖੰਡ ਸ੍ਰਿਸ਼ਟੀ ਦਾ ਹਰੀ ਮਾਲਕ ਹੈ। ਇੱਕ ਓੰਕਾਰ, ਭਾਵ ਕਿ ਇੱਕ ਹੀ ਉਹ ਪਰਮਾਤਮਾ ਜਿਹਦੀ ਮੂਰਤ ਸਤ ਸਰੂਪ ਹੈ। ਸਤ ਨਾਮ ਤੋਂ ਭਾਵ ਉਹ ਸਦਾ ਸਤ ਰਹਿਣ ਵਾਲਾ ਹੈ, ਜੰਮਣ ਮਰਨ ਤੋਂ ਰਹਿਤ ਹੈ। ਕਰਤਾ ਪੁਰਖ ਉਹ ਪਰਮੇਸ਼ਰ ਹੈ, ਜਿਹੜਾ ਮੋਹਰੀ ਹੈ ਸਾਰੇ ਜਗਤ ਦਾ, ਪੁਰਖ ਉਹ ਪਰਮੇਸ਼ਰ ਦਾ ਨਾਮ ਹੈ। ਉਹ ਸਦਾ ਹੀ ਨਿਰਭੈ ਹੈ, ਨਿਰਵੈਰ ਹੈ, ਕਾਲ ਤੋਂ ਰਹਿਤ ਹੈ।
ਭੈ ਤੋਂ ਪਰੇ ਹੈ, ਉਹਦਾ ਕਿਸੇ ਨਾਲ ਵੈਰ ਨਹੀਂ, ਇਸ ਕਰਕੇ ਉਹ ਨਿਰਵੈਰ ਹੈ, ਸਮ ਬਿਰਤੀ ਹੈ। ਅਕਾਲ ਤੋਂ ਪਰੇ ਹੈ, ਕਿਉਂਕਿ ਉਹ ਜੂਨਾਂ ਤੋਂ ਪਰੇ ਹੈ, ਉਹਦਾ ਕੋਈ ਸਰੀਰ ਨਹੀਂ ਹੈ, ਉਹਦੀ ਮੂਰਤ ਅਕਾਲ ਤੋਂ ਰਹਿਤ ਹੈ। ਅਜੂਨੀ ਸੈਭੰ ਗੁਰ ਪ੍ਰਸਾਦ, ਗੁਰੂ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਉਹਦੀ ਹਰੀ ਦੀ, ਪ੍ਰਭੂ ਦੀ ਪ੍ਰਾਪਤੀ ਹੈ ਜੀ। ਰਾਗ ਆਸਾ ਬਾਣੀ ਭਗਤਾਂ ਕੀ, ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਪਾਤਸ਼ਾਹ ਜੀ ਬਚਨ ਕਰਦੇ ਹੋਏ ਆਸਾ ਰਾਗ ਦੇ ਵਿੱਚ ਭਗਤਾਂ ਦੀ ਬਾਣੀ ਦੀ ਆਰੰਭਤਾ ਕਰਦੇ ਹਨ, ਜਿਸ ਵਿੱਚ ਭਗਤ ਕਬੀਰ ਸਾਹਿਬ ਜੀ, ਨਾਮਦੇਵ ਸਾਹਿਬ ਜੀ, ਰਵਿਦਾਸ ਜੀਓ, ਜੀਓ ਸ਼ਬਦ ਦੇ ਨਾਲ, ਲਫ਼ਜ਼ ਦੇ ਨਾਲ ਮਹਾਰਾਜ ਜੀ ਭਗਤਾਂ ਦੀ ਪ੍ਰਸੰਨਤਾ ਕਰਦੇ ਹਨ, ਉਸਤਤ ਕਰਦੇ ਹਨ। ਜੀਓ ਸ਼ਬਦ ਜਿਹੜਾ ਲਫ਼ਜ਼ ਹੈ, ਇਹ ਭਗਤਾਂ ਦੇ ਨਾਲ ਲਾਉਂਦੇ ਹਨ। ਆਓ ਭਗਤ ਜੀ ਬਚਨ ਕਰਦੇ ਹਨ। ਆਸਾ ਸ੍ਰੀ ਕਬੀਰ ਜੀਓ, ਗੁਰ ਚਰਨ ਲਾਗ ਹਮ ਬਿਨਵਤਾ, ਪੂਛਤ ਕਹੈ ਜੀਉ ਪਾਇਆ। ਕਵਣ ਕਾਜ ਜਗ ਉਪਜੈ ਬਿਨਸੈ, ਕਹੋ ਮੋਹਿ ਸਮਝਾਇਆ। ਕਬੀਰ ਸਾਹਿਬ ਜੀ ਇਹ ਸ਼ਬਦ ਉਚਾਰਨ ਕਰਦੇ ਹਨ ਤੇ ਭਗਤ ਜੀ ਆਪਣੇ ਗੁਰੂ ਅੱਗੇ ਜਾ ਕੇ ਬੇਨਤੀ ਕਰਦੇ ਹਨ। ਭਗਤ ਕਬੀਰ ਸਾਹਿਬ ਜੀ ਦੇ ਗੁਰੂ ਸਨ ਰਾਮਾਨੰਦ ਜੀ। ਭਗਤ ਜੀ ਦੇ ਗੁਰੂ ਸਨ ਰਾਮਾਨੰਦ ਜੀ। ਉਹਨਾਂ ਦੇ ਚਰਨਾਂ ਵਿੱਚ ਜਾ ਕੇ ਭਗਤ ਕਬੀਰ ਸਾਹਿਬ ਜੀ ਅੱਜ ਬੇਨਤੀ ਕਰਦੇ ਹਨ, ਸਵਾਲ ਕਰਦੇ ਹਨ ਕਿ ਕਹਿੰਦੇ ਹਨ ਕਿ ਸਾਨੂੰ ਜਵਾਬ ਦੇਣਾ ਕਰੋ, ਮਨ ਦੇ ਵਿੱਚ ਸੰਸਾ ਹੈ, ਉਹ ਨਿਵਰਤ ਕਰੋ। ਗੁਰ ਚਰਨ ਲਾਗ ਹਮ ਬਿਨਵਤਾ, ਬੇਨਤੀ ਕਰਦੇ ਹਾਂ। ਭਾਵੇਂ ਕਿ ਇਹ ਸ਼ਬਦ ਜਿਹੜੇ ਹਨ, ਕੁਝ ਟੀਕਾਕਾਰ, ਲੇਖਕਾਰ ਰਹਾਉ ਦੀ ਪੰਕਤੀ ਤੋਂ ਆਰੰਭਤਾ ਕਰਦੇ ਹਨ, ਉਹ ਤਾਂ ਕਰਕੇ ਕਿ ਇਹ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਸਾਰਾ ਨਿਚੋੜ ਹੁੰਦਾ, ਕੇਂਦਰੀ ਭਾਵ ਹੁੰਦਾ ਹੈ। ਕੁਝ ਟੀਕਾਕਾਰ ਸ਼ੁਰੂ ਤੋਂ ਆਰੰਭ ਕਰਦੇ ਹਨ, ਕੁਝ ਟੀਕਾਕਾਰ ਜਿਹੜੇ ਹਨ ਉਹ ਰਹਾਉ ਦੀ ਪੰਕਤੀ ਤੋਂ ਵਿਆਖਿਆ ਜਿਹੜੀ ਹੈ ਨਾ ਸ਼ਬਦਾਂ ਦੀ, ਉਹ ਆਰੰਭ ਕਰਦੇ ਹਨ। ਜਿਹੜੀ ਰਹਾਉ ਦੀ ਪੰਕਤੀ ਹੈ ਉਹ ਹੈ: ਦੇਵ ਕਰੋ ਦਇਆ ਮੋਹਿ ਮਾਰਗ ਲਾਵੋ, ਜਿਤ ਭੈ ਬੰਧਨ ਟੁੱਟੈ। ਆਪਣੇ ਦੇਵ ਅੱਗੇ, ਦੇਵਤਿਆਂ ਨੂੰ ਵੀ ਦੇਵ ਕਿਹਾ ਜਾਂਦਾ ਹੈ। ਬਾਣੀ ਦੇ ਵਿੱਚ ਇਸ ਲਫ਼ਜ਼ ਦੀ ਦੋ ਤਰ੍ਹਾਂ ਵਿਆਖਿਆ, ਦੇਵਤਿਆਂ ਨੂੰ ਵੀ ਦੇਵ ਕਿਹਾ ਜਾਂਦਾ ਹੈ ਤੇ ਗੁਰੂ ਨੂੰ ਦੇਵ ਕਿਹਾ ਜਾਂਦਾ ਹੈ। ਗੁਰੂ ਮਹਾਰਾਜ ਨੂੰ ਦੇਵ ਕਹਿ ਕੇ ਸੰਬੋਧਨ ਕੀਤਾ ਮਹਾਰਾਜ ਨੇ। ਤੇ ਭਗਤ ਜੀ ਬਚਨ ਕਰਦੇ ਨੇ, ਆਪਣੇ ਗੁਰੂ ਅੱਗੇ ਬੇਨਤੀ ਕਰਦੇ ਹਨ, ਰਾਮਾਨੰਦ ਜੀ ਅੱਗੇ, ਗੁਰੂ ਚਰਨ ਲਾਗ ਹਮ ਬੇਨਵੰਤਾ। ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ, ਤੁਹਾਡੇ ਚਰਨਾਂ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ। ਪੂਛਤ ਕਹੈ ਜੀਉ ਪਾਇਆ। ਅਸੀਂ ਤੁਹਾਨੂੰ ਪੁੱਛਣਾ ਕਰਦੇ ਹਨ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਸਾਡੀ, ਅਸੀਂ ਪੁੱਛਣਾ ਕਰਦੇ ਹਾਂ ਕਿ ਪੁੱਛਤ ਕਹੈ ਜੀਉ ਪਾਇਆ। ਇਹ ਪੁੱਛਣਾ ਕੀਤਾ ਕਿ ਅਸੀਂ ਕਾਹਦੇ ਵਾਸਤੇ ਇਹ ਜਨਮ ਧਾਰਨ ਕੀਤਾ ਹੈ, ਇਹ ਜੀਉ ਪਾਇਆ, ਭਾਵ ਕਿ ਇਹ ਜਨਮ ਮਨੁੱਖਾ ਜੀਵਨ। ਭਗਤ ਜੀ ਕਹਿੰਦੇ ਕਾਹਦੇ ਵਾਸਤੇ ਸਾਨੂੰ ਮਿਲਿਆ, ਇਹਦਾ ਕੀ ਮਨੋਰਥ ਹੈ? ਕਵਨ ਕਾਜ ਜਗ ਉਪਜੈ ਬਿਨਸੈ, ਕਹੋ ਮੋਹਿ ਸਮਝਾਇਆ। ਭਗਤ ਜੀ ਕਹਿੰਦੇ ਕਿਸ ਕਾਜ ਕਰਕੇ, ਕੰਮ ਕਰਕੇ ਅਸੀਂ ਜੰਮਦੇ ਹਾਂ ਤੇ ਮਰਦੇ ਹਾਂ। ਕਹੋ ਮੋਹਿ ਸਮਝਾਇਆ। ਭਗਤ ਜੀ ਕਹਿੰਦੇ ਮੈਨੂੰ ਸਮਝਾਣਾ ਕਰੋ, ਮੈਨੂੰ ਉੱਤਰ ਦੇਣਾ ਕਰੋ, ਕਿਹੜੇ ਕਾਜ ਕਰਕੇ, ਕਵਨ ਕਾਜ ਜਗ ਉਪਜੈ, ਇਹ ਜਗਤ ਵਿੱਚ ਅਸੀਂ ਉਪਜਦੇ ਹਾਂ, ਪੈਦਾ ਹੁੰਦੇ ਹਾਂ ਅਤੇ ਬਿਨਸੈ, ਇਥੋਂ ਮਰ ਜਾਂਦੇ ਹਾਂ, ਚਲੇ ਜਾਂਦੇ ਹਾਂ। ਉਹ ਮੋਹਿ ਸਮਝਾਇਆ। ਭਗਤ ਜੀ ਕਹਿੰਦੇ ਸਾਨੂੰ ਸਮਝਾਣਾ ਕਰੋ। ਰਾਮਾਨੰਦ ਜੀ ਅੱਗੇ ਬੇਨਤੀ ਕਰਦੇ ਹਨ, ਦੇਵ ਕਹੋ ਦਇਆ ਮੋਹਿ ਮਾਰਗ ਲਾਵੋ, ਜਿਤ ਭੈ ਬੰਧਨ ਟੁੱਟੈ। ਭਗਤ ਜੀ ਅੱਗੇ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਦੇਵ ਜੀਓ, ਗੁਰੂ ਜੀਓ, ਦੇਵ ਤੋਂ ਭਾਵ ਗੁਰੂ। ਭਗਤ ਜੀ ਕਹਿੰਦੇ ਦੇਵ ਕਹੋ ਦਇਆ ਕਰੋ, ਦਇਆ ਮੇਰੇ ਤੇ ਦਇਆ ਕਰੋ, ਤਰਸ ਕਰੋ ਮੇਰੇ ਗੁਰੂ ਜੀਓ, ਮੇਰੇ ਤੇ ਤਰਸ ਕਰਨਾ ਕਰੋ, ਮੋਹਿ ਮਾਰਗ, ਮੈਨੂੰ ਮਾਰਗ ਰਸਤਾ ਦੱਸ ਦਵੋ, ਮਾਰਗ ਦਰਸਾ ਦਵੋ, ਇਹ ਸੰਸਾ ਮੇਰਾ ਨਿਵਰਤ ਕਰ ਦੇਵੋ। ਦੇਵ ਕਰੋ ਦਇਆ ਮੋਹਿ ਮਾਰਗ ਲਾਵੋ, ਭਾਵ ਕਿ ਮੈਨੂੰ ਰਸਤਾ, ਮੇਰੀ ਜਿਹੜੀ ਗੁੰਝਲ ਹੈ ਨਾ ਉਹਨੂੰ ਕੱਟ ਦਵੋ। ਮੇਰੀ ਗੁੰਝਲ ਹੈ ਮਨ ਦੇ ਵਿੱਚ, ਸੰਸਾ ਹੈ, ਇਹਦਾ ਮੈਨੂੰ ਆਨਸਰ ਦੇਣਾ ਕਰੋ, ਮੈਨੂੰ ਮਾਰਗ ਰਸਤੇ ਤੇ ਪਾ ਦਿਓ। ਜਿਤ ਭੈ ਬੰਧਨ ਟੁੱਟੈ, ਕਹਿੰਦੇ ਮੇਰੇ ਭੈ ਦੇ ਜਿਹੜੇ ਬੰਧਨ ਹਨ ਟੁੱਟ ਜਾਣ, ਇਹ ਖਤਮ ਹੋ ਜਾਣ। ਜਨਮ ਮਰਨ ਦੁਖ ਫੇੜ ਕਰਮ, ਸੁਖ ਜੀ ਜਨਮ ਤੇ ਛੁਟੈ। ਇਹ ਬਚਨ ਕਰਦੇ ਹਨ, ਜਨਮ ਮਰਨ ਦੁਖ ਫੇੜ ਕਰਮ। ਭਗਤ ਜੀ ਕਹਿੰਦੇ ਜੰਮਣ ਮਰਨਾ ਤੇ ਮਾਰ, ਭਗਤ ਜੀ ਕਹਿੰਦੇ ਦੁੱਖ ਫੇੜ ਕਰਮ, ਜਿਹੜੇ ਕਰਮਾਂ ਕਰਕੇ, ਮਾੜੇ ਕਰਮਾਂ ਕਰਕੇ ਇਸ ਜੱਗ ਤੇ ਅਸੀਂ ਦੁੱਖ ਭੋਗਦੇ ਹਾਂ, ਦੋ ਕਰਮਾਂ ਦਾ ਨਿਬੇੜਾ ਕਰੋ, ਦੱਸਣਾ ਕਰੋ। ਸੁਖ ਜੀ ਜਨਮ ਤੇ ਛੁਟੈ, ਕਿਹੜੇ ਕੰਮ ਕਰਕੇ ਸੁੱਖ ਪੈਦਾ ਹੋ ਸਕਦਾ ਹੈ, ਜਨਮ ਮਰਨ ਤੋਂ ਅਸੀਂ ਛੁੱਟ ਸਕਦੇ ਹਾਂ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਚੱਲਣਾ ਕਰਦੇ ਹਨ। ਮਾਇਆ ਫਾਸ ਬੰਧ ਨਹੀਂ ਫਾਰੈ, ਅਰ ਮਨ ਸੁਨ ਨਾ ਲੁਕੈ।
ਮਾਇਆ ਦੇ ਬੰਧਨ ਜਿਹੜੇ ਹਨ। ਭਗਤ ਜੀ ਨੂੰ ਆਨਸਰ ਦਿੰਦੇ ਨੇ, ਮਾਇਆ ਫਾਸ ਬੰਧ ਨਹੀਂ ਫਾਰੈ। ਭਗਤ ਜੀ ਕਹਿੰਦੇ ਮਾਇਆ ਦੇ ਜਿਹੜੇ ਬੰਧਨ ਹਨ ਉਹਦੇ ਵਿੱਚ ਅਸੀਂ ਫਸੇ ਪਏ ਹਾਂ, ਇਹਦੇ ਤੋਂ ਫਾਰਕ ਨਹੀਂ ਹੋ ਸਕਦੇ, ਬੰਧਨਾਂ ਦੇ ਵਿੱਚ ਫਾਰੇ ਫਸੇ ਰਹੇ, ਫਸੇ ਪਏ ਆ। ਅਰ ਮਨ ਸੁੰਨ ਨਾ ਲੁਕੇ ਮਾ। ਭਗਤ ਜੀ ਕਹਿੰਦੇ ਮਨ ਜਿਹੜਾ ਉਹ ਟਿਕਦਾ ਨਹੀਂ ਹੈ, ਸੁੰਨ ਸਮਾਧ ਦੇ ਵਿੱਚ ਮਨ ਨਹੀਂ ਆਉਂਦਾ। ਦੇਖੋ ਸਵਾਲ ਕਰਦੇ ਨੇ ਆਪਣੇ ਗੁਰੂ ਦੇ ਅੱਗੇ ਜਵਾਬ ਮੰਗਦੇ ਹਨ। ਰਾਮਾਨੰਦ ਜੀ ਨੂੰ ਕਹਿੰਦੇ ਹਨ ਭਗਤ ਜੀ, ਕਹਿੰਦੇ ਜਨਮ ਮਰਨ ਦੁੱਖ ਫੇੜ ਕਰਮ ਸੁਖ ਜੀ ਜਨਮ ਤੇ ਛੁਟੈ। ਕਹਿੰਦੇ ਜਨਮ ਇਹ ਮਾਇਆ ਦੇ ਬੰਧਨਾਂ ਦੇ ਵਿੱਚ ਅਸੀਂ ਫਸੇ ਪਏ ਹਾਂ ਤੇ ਮਨ ਜਿਹੜਾ ਸੁੰਨ ਅਵਸਥਾ ਵਿੱਚ ਨਹੀਂ ਹੁੰਦਾ, ਟਿਕਦਾ ਨਹੀਂ, ਮਰ ਕੇ ਉਹਦੇ ਚਰਨਾਂ ਵਿੱਚ ਨਹੀਂ ਹੁੰਦਾ, ਵਾਰ-ਵਾਰ ਦੌੜਦਾ, ਬੰਧਨਾਂ ਦੇ ਵਿੱਚ ਫਸਦਾ, ਮਾਇਆ ਫਾਸ ਦੇ ਵਿੱਚ ਬੰਧਨਾਂ ਵਿੱਚ ਫਰਰ ਹੋਇਆ ਪਿਆ, ਫਸਿਆ ਪਿਆ ਹੈ। ਤੇ ਮਨ ਸੁੰਨ ਨਾ ਲੁਕੈ। ਮਹਾਰਾਜ ਜੀ ਕਹਿੰਦੇ ਉਹ ਸੁੰਨ ਅਵਸਥਾ ਵਿੱਚ ਨਹੀਂ ਹੁੰਦਾ। ਆਪਾ ਪਦ ਨਿਰਬਾਣ ਨਾ ਚੀਨਿਆ, ਇਨ ਵਿਦ ਭਉ ਨਾ ਚੁਕੈ। ਤੇ ਫਿਰ ਭਗਤ ਜੀ ਸਵਾਲ ਕਰਦੇ ਹਨ, ਕਹਿੰਦੇ ਆਪਾ ਪਦ ਜਿਹੜਾ ਨਾ ਨਿਰਬਾਣ ਨਾ ਚੀਨਿਆ, ਇਨ ਵਿਦ ਭਉ ਨਾ ਚੁੱਕੇ। ਮਾ ਭਗਤ ਜੀ ਕਹਿੰਦੇ ਜਿਹੜਾ ਪਦ ਹੈ ਉਹ ਮਹਾਰਾਜ ਜੀ ਭਗਤ ਜੀ ਕਹਿੰਦੇ ਪ੍ਰਾਪਤੀ ਨਹੀਂ ਹੁੰਦੀ, ਇਹ ਅਵਸਥਾ ਦੇ ਵਿੱਚ ਅਸੀਂ ਆ ਨਹੀਂ ਸਕਦੇ। ਇਨ ਵਿਦ ਭਉ ਨਾ ਚੁੱਕੈ, ਉਹ ਕਿਵੇਂ ਚੁੱਕਿਆ ਜਾਏਗਾ? ਕਹੀ ਨਾ ਉਪਜੈ ਉਪਜੀ ਜਾਣੈ, ਭਾਵ ਅਭਾਵ ਵਿਹੂਣਾ। ਕਹੀ ਨਾ ਉਪਜੈ ਉਪਜੀ ਜਾਣੈ, ਭਾਵ ਅਭਾਵ ਵਿਹੂਣਾ। ਭਗਤ ਜੀ ਕਹਿੰਦੇ ਜਿਹੜਾ ਭਾਵ ਹੈ ਅੰਦਰ, ਉਹ ਡਰ ਹੈ, ਭਉ ਹੈ, ਉਹ ਕਿਵੇਂ ਖਤਮ ਹੋਏਗਾ? ਉਦੇ ਅਸਤ ਕੀ ਮਨ ਬੁੱਧ ਨਾਸੀ, ਤੋ ਸਦਾ ਸਹਿਜ ਲਿਵ ਲੀਨਾ। ਤੇ ਭਗਤ ਜੀ ਨੂੰ ਜਵਾਬ ਦਿੰਦੇ ਹਨ, ਉੱਤਰ ਦਿੰਦੇ ਹਨ, ਉਦੇ ਅਸਤ ਕੀ ਮਤ ਬੁੱਧ ਨਾਸੀ। ਕਹਿੰਦੇ ਜਿਹੜਾ ਮਨ ਦੇ ਵਿੱਚ ਭਰਮ ਹੈ ਨਾ, ਉਹ ਕਿਵੇਂ ਨਸੇਗਾ, ਉਹ ਨੱਠੇਗਾ, ਖਤਮ ਹੋਏਗਾ। ਤਾਂ ਉਹ ਸਦਾ ਸਹਿਜ, ਜਿਹਦੇ ਕਾਰਨ ਸਦਾ ਵਾਸਤੇ ਅਸੀਂ ਤੁਹਾਡੇ ਵਿੱਚ ਲੀਨ ਹੋ ਸਕੀਏ, ਉਹ ਪ੍ਰਮਾਤਮਾ ਵਿੱਚ ਸਾਡੀ ਲਿਵ ਜੁੜ ਸਕੇ। ਜਿਉ ਪ੍ਰਤਿਬਿੰਬ ਬਿੰਬ ਕੋ ਮਿਲੀਐ, ਉਦਕ ਕੁੰਭ ਬਿਗਸਾਨਾ। ਦੇਖੋ ਆਨਸਰ ਦਿੰਦੇ ਹਨ ਫਿਰ, ਕਹਿੰਦੇ ਜਿਵੇਂ ਪ੍ਰਤੀਬਿੰਬ ਹੁੰਦਾ, ਜਿਵੇਂ ਕਹਿੰਦੇ ਉਹ ਪ੍ਰਤੀਬਿੰਬ ਜਿਹੜਾ ਘੜਾ ਹੈ ਨਾ, ਕੁੰਭ ਹੈ, ਉਹਦੇ ਵਿੱਚ ਬਣਦਾ ਹੈ, ਦ੍ਰਿਸ਼ ਬਣਦਾ। ਜਦੋਂ ਜਿੰਨਾ ਚਿਰ ਉਹ ਘੜੇ ਦੇ ਵਿੱਚ ਜਲ ਹੁੰਦਾ ਤੇ ਉਹਦੇ ਵਿੱਚ ਆਕਾਸ਼ ਦਿਖਦਾ, ਆਕਾਸ਼ ਘੜੇ ਦੇ ਪਾਣੀ ਦੇ ਵਿੱਚ ਜਿੰਨਾ ਚਿਰ ਉਹ ਹਿੱਲਦਾ ਨਹੀਂ ਨਾ, ਘੜਾ ਇੱਕ ਜਗ੍ਹਾ ਤੇ ਪਿਆ ਹੋਇਆ, ਉਹਦੇ ਵਿੱਚ ਜਲ ਪਿਆ ਹੋਇਆ, ਪ੍ਰਤੀਬਿੰਬ ਬਣਦਾ ਉਹਦੇ 'ਚ ਕਾਹਦਾ? ਉਹ ਆਕਾਸ਼ ਦਾ ਪ੍ਰਤੀਬਿੰਬ ਬਣਦਾ। ਜਿਉ ਪ੍ਰਤੀਬਿੰਬ ਬਿੰਬ ਕੋ ਮਿਲੀਐ, ਉਦਕ ਕੁੰਭ ਬਿਗਸਾਨਾ।
ਭਗਤ ਜੀ ਕਹਿੰਦੇ ਜਿੰਨਾ ਚਿਰ ਉਹ ਠੀਕ ਹੈ ਓਨਾ ਚਿਰ ਹੀ ਉਹ ਪ੍ਰਤੀਬਿੰਬ ਬਣਦਾ। ਜਦੋਂ ਉਹ ਘੜਾ ਟੁੱਟ ਗਿਆ ਤੇ ਉਸ ਜਿਹੜਾ ਹੈ ਉਹ ਖਤਮ ਹੋ ਜਾਣਾ ਪ੍ਰਤੀਬਿੰਬ। ਇਸੇ ਤਰ੍ਹਾਂ ਹੀ ਕਹਿੰਦੇ ਸੰਸਾਰ ਦੀ ਕਾਰ ਹੈ। ਕਹੋ ਕਬੀਰ ਐਸਾ ਗੁਣ ਭਰਮ ਭਾਗਾ ਤੋ ਮਨ ਸੁਨ ਸਮਾਨਾ। ਭਗਤ ਜੀ ਕਹਿੰਦੇ ਜਿਵੇਂ ਇੱਕ ਰੱਸੀ ਪਈ ਹੁੰਦੀ ਹੈ ਨਾ ਰਸਤੇ ਦੇ ਵਿੱਚ, ਘਰ ਦੇ ਵਿੱਚ, ਹਨੇਰੇ ਦੇ ਵਿੱਚ ਰੱਸੀ ਪਈ ਹੋਈ ਤਾਂ ਉਹ ਵਹਿਮ ਪੈਦਾ ਕਰਦੀ ਹੈ। ਉਹ ਐਂ ਲੱਗਦਾ ਕਿ ਸੱਪ ਪਿਆ, ਰੱਸੀ ਦਾ ਪਰਛਾਵਾਂ ਹੁੰਦਾ ਤੇ ਦੂਰ ਤੋਂ ਅਸੀਂ ਭੌ ਦੇ ਵਿੱਚ, ਵਹਿਮ ਦੇ ਵਿੱਚ ਪੈ ਜਾਂਦੇ ਹਾਂ। ਉਹ ਰੱਸੀ ਨੂੰ ਦੇਖ ਕੇ ਮਨ ਭੌ ਵਿੱਚ ਆਉਂਦਾ ਕਿ ਉਹ ਸੱਪ ਨਜ਼ਰ ਆਉਂਦੀ ਹੈ। ਪਰ ਜਦੋਂ ਇੱਕੋ ਦਮ ਪ੍ਰਕਾਸ਼ ਹੁੰਦਾ ਹੈ ਨਾ, ਚਾਨਣ ਹੁੰਦਾ, ਦੀਵਾ ਦੀ ਲਾਈਟ ਜਗਾ ਕੇ ਕੋਲ ਜਾ ਕੇ ਦੇਖਦੇ ਹਾਂ ਤੇ ਉਹ ਰੱਸੀ ਨਜ਼ਰ ਆਉਂਦੀ ਹੈ ਕਿ ਇਹ ਤਾਂ ਰੱਸੀ ਹੈ। ਉਹ ਡਰ ਭੌ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਜਦੋਂ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ ਨਾ ਮਨ ਦੇ ਵਿੱਚ, ਕਬੀਰ ਸਾਹਿਬ ਜੀ ਨੂੰ ਜਵਾਬ ਦਿੰਦੇ ਹਨ ਰਾਮਾਨੰਦ ਜੀ, ਕਹਿੰਦੇ ਭਾਈ ਇਸੇ ਤਰ੍ਹਾਂ ਹੀ ਮਨ ਦੇ ਵਿੱਚ ਛਲ ਕਪਟ ਹੈ, ਭਉ ਹੈ, ਮਾਇਆ ਜਿਹੜੀ ਪੈਦਾ ਕਰਦੀ ਹੈ। ਕਹਿੰਦੇ ਜਦੋਂ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ ਤੇ ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਮਾਇਆ ਦੇ ਵਿੱਚ ਫਸਿਆ ਮਨੁੱਖ ਬੰਧਨਾਂ ਵਿੱਚੋਂ ਬਾਹਰ ਆ ਜਾਂਦਾ। ਕਹਿੰਦੇ ਉਹ ਫਿਰ ਭਰਮ ਜਿਹੜਾ ਹੈ ਨਾ ਪੈਦਾ ਹੋਇਆ, ਪ੍ਰਕਾਸ਼ ਹੋਣ ਦੇ ਨਾਲ, ਪ੍ਰਕਾਸ਼ ਆਉਣ ਦੇ ਨਾਲ ਉਹ ਭਰਮ ਨੱਠ ਜਾਂਦਾ, ਦੂਰ ਹੋ ਜਾਂਦਾ ਤੇ ਮਨ ਜਿਹੜਾ ਇੱਕੋ ਦਮ ਟਿਕ ਜਾਂਦਾ, ਉਹ ਵਹਿਮ ਚੋਂ ਬਾਹਰ ਆ ਜਾਂਦਾ। ਇਸੇ ਤਰ੍ਹਾਂ ਪਰਮੇਸ਼ਰ ਦੇ ਨਾਲ, ਹਰੀ ਦੇ ਨਾਲ, ਪ੍ਰਭੂ ਦੇ ਨਾਲ ਜੁੜਨ ਦੇ ਨਾਲ ਮਨ ਦੇ ਵਿੱਚ ਜਿਹੜਾ ਹਉਮੈ ਹੈ, ਮਨ ਦੇ ਵਿੱਚ ਜਿਹੜਾ ਭੈ ਪੈਦਾ ਹੋਇਆ ਉਹ ਖਤਮ ਕਰ ਦਿੰਦਾ ਪ੍ਰਕਾਸ਼, ਉਹ ਚਾਨਣ ਹਿਰਦੇ ਵਿੱਚ ਹੋ ਜਾਂਦਾ। ਇਥੋਂ ਭਰਮ ਭਉ ਜਿਹੜਾ ਉਹ ਨਾਸ ਹੋ ਜਾਂਦਾ, ਉਹਦੀ ਮਹਾਰਾਜ ਦੀ ਪਰਮੇਸ਼ਰ ਦੀ ਪ੍ਰਾਪਤੀ ਸੁੰਨ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਕਹੋ ਕਬੀਰ ਐਸਾ ਗੁਣ ਭਰਮ ਭਾਗਾ ਤੋ ਮਨ ਸੁਨ ਸਮਾਨਾ। ਭਗਤ ਜੀ ਕਹਿੰਦੇ ਇਸ ਤਰ੍ਹਾਂ ਉਹ ਮਨ ਦੇ ਵਿੱਚੋਂ ਭਉ ਖਤਮ ਹੋ ਜਾਂਦਾ, ਜਿਹੜਾ ਮਨ ਹੈ ਉਹਦੇ ਚਰਨਾਂ ਵਿੱਚ ਆ ਟਿਕਦਾ, ਉਹ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਜਦੋਂ ਉਹਦਾ ਹਿਰਦੇ ਦੇ ਵਿੱਚ ਗੁਣਾਂ ਦਾ ਪ੍ਰਕਾਸ਼ ਹੋ ਜਾਂਦਾ। ਸਹਿਜੇ ਸਹਿਜੇ ਉਹ ਰੋਸ਼ਨੀ ਹਿਰਦੇ ਵਿੱਚ ਪੈਦਾ ਹੋ ਜਾਂਦੀ ਹੈ, ਮਨ ਜਿਹੜਾ ਉਹ ਟਿਕਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਭਰਮ, ਜਿਵੇਂ ਇੱਕ ਰੱਸੀ ਦਾ ਭਰਮ ਹੁੰਦਾ ਨਾ ਕਿ ਸਾਹਮਣੇ ਹਨੇਰੇ ਵਿੱਚ ਉਹ ਸੱਪ ਜਾਪਦੀ ਹੈ ਤੇ ਉਹ ਐਂ ਲੱਗਦਾ ਕਿ ਸੱਪ ਪਿਆ ਹੈ ਤੇ ਅਸੀਂ ਕੋਲ ਨਹੀਂ ਜਾਂਦੇ। ਜਦੋਂ ਪ੍ਰਕਾਸ਼ ਕਰਕੇ ਦੀਵੇ ਦਾ ਕੋਲ ਜਾਂਦੇ ਹਾਂ ਤੇ ਉਹ ਭਰਮ ਨਾਸ ਹੋ ਜਾਂਦਾ। ਇਸੇ ਤਰ੍ਹਾਂ ਹੀ ਮਨ ਦੇ ਵਿੱਚ ਅੰਧੇਰਾ ਪਿਆ ਔਗਣਾਂ ਦਾ, ਭਰਮ ਦਾ ਅੰਧੇਰਾ ਹੈ। ਤੇ ਮਾਰ ਭਗਤ ਜੀ ਕਹਿੰਦੇ, ਜਿਵੇਂ ਜਿਵੇਂ ਅਸੀਂ ਨਾਮ ਪਰਮੇਸ਼ਰ ਦੇ ਉੱਤੇ ਭਰੋਸਾ ਬਣਾਉਂਦੇ ਹਾਂ, ਉਹ ਭਰਮ ਦਾ ਅੰਧੇਰਾ ਨਾਸ ਹੋ ਜਾਂਦਾ ਹੈ, ਹਿਰਦੇ ਦੇ ਵਿੱਚ ਉਹ ਚਿਰਾਗ ਦੀ ਤਰ੍ਹਾਂ ਪ੍ਰਕਾਸ਼ ਹੋ ਜਾਂਦਾ ਹੈ। ਤੇ ਫਿਰ ਉਹ ਮਨ ਜਿਹੜਾ ਮਨ ਸਹਿਜੇ ਸਹਿਜੇ ਸੁੰਨ ਸਮਾਨਾ, ਉਹਦੇ ਵਿੱਚ ਲੀਨ ਹੋ ਜਾਂਦਾ ਹੈ, ਉਹਦੇ ਵਿੱਚ ਸਮਾ ਜਾਂਦਾ ਹੈ। ਇਸੇ ਤਰ੍ਹਾਂ ਇਹ ਸੰਸਾਰ ਹੈ। ਭਗਤ ਜੀ ਨੂੰ ਜਵਾਬ ਦਿੰਦੇ ਹਨ ਰਾਮਾਨੰਦ ਜੀ, ਕਹਿੰਦੇ ਇਹ ਸੰਸਾਰ ਆਵਣ ਜਾਣ ਹੈ, ਇਹ ਛਲ ਹੈ, ਕਪਟ ਹੈ ਮਾਇਆ ਦਾ, ਜਿਹਦੇ ਵਿੱਚ ਮਨੁੱਖ ਫਸਿਆ ਹੋਇਆ ਬਾਹਰ ਨਹੀਂ ਨਿਕਲ ਪਾਉਂਦਾ। ਕੋਈ ਜੰਮਦਾ, ਕੋਈ ਮਰਦਾ, ਜੰਮਦਾ ਫਿਰ ਉਸ ਭਰਮਾਂ ਦੇ ਕਰਮ ਕਾਂਡ ਵਿੱਚ ਫਸਿਆ ਹੋਇਆ ਭਰਮ ਵਿੱਚ ਇਸ ਸੰਸਾਰ ਤੋਂ ਚਲਾ ਜਾਂਦਾ। ਪਰ ਜਿਹੜੇ ਉਹ ਮਾਰਗ, ਗੁਰੂ ਦਾ ਮਾਰਗ, ਗੁਰੂ ਦਾ ਰਸਤਾ ਅਪਣਾਉਂਦੇ ਹਨ, ਸੱਚੇ ਗੁਰੂ ਨਾਲ ਆਪਣਾ ਮਨ ਜੋੜ ਲੈਂਦੇ ਹਨ, ਮਨ ਬਿਰਤੀ ਉਹਦੇ ਚਰਨਾਂ ਵਿੱਚ ਅਰਪਣ ਕਰਕੇ ਉਹ ਰਸਤਾ ਲੱਭ ਲੈਂਦੇ ਹਨ, ਪੰਥ ਲੱਭ ਕੇ ਆਪਣਾ ਮਨ ਸੁੰਨ ਸਮਾਧ ਦੇ ਵਿੱਚ ਲੈ ਜਾਂਦੇ ਹਨ। ਉਹ ਅਵਸਥਾ ਵਿੱਚ ਮਨ ਟਿਕ ਜਾਂਦਾ ਹੈ ਅਤੇ ਭਰਮ ਨਾਸ ਹੋ ਜਾਂਦੇ ਹਨ ਤੇ ਜਗਤ ਤੇ ਆਉਣ ਦਾ ਜਿਹੜਾ ਮਨੋਰਥ ਹੈ, ਭਗਤ ਜੀ ਕਹਿੰਦੇ ਉਹ ਪੂਰਾ ਹੋ ਜਾਂਦਾ ਹੈ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਇਹ ਸ਼ਬਦ ਉਚਾਰਨ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਭੇਟਾਵਾਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।